ਅਬੋਹਰ ਦੇ ਕੱਪੜਾ ਵਪਾਰੀ ਦੇ ਕਾਤਲਾਂ ਦਾ ਜਦੋਂ ਪੰਜਾਬ ਪੁਲਿਸ ਵੱਲੋਂ ਐਨਕਾਊਂਟਰ ਕੀਤਾ ਗਿਆ ਤਾਂ ਦਿੱਲੀ ਦੇ ਭਾਜਪਾ ਆਗੂ ਮਨਜਿੰਦਰ ਸਿੰਘ ਸਿਰਸਾ ਵੱਲੋਂ ਇਸ ਐਨਕਾਊਂਟਰ ਦੇ ਹਵਾਲੇ ਨਾਲ ਪੰਜਾਬ ਪੁਲਿਸ ਦੀ ਕਾਰਵਾਈ ਤੇ ਸਵਾਲ ਖੜੇ ਕੀਤੇ ਗਏ ਤੇ ਸਰਕਾਰ ਦੇ ਉੱਪਰ ਵੀ ਸਵਾਲ ਦਾਗੇ ਗਏ। ਤਾਂ ਹੁਣ ਇਸ ਤੋਂ ਬਾਅਦ ਆਮ ਆਦਮੀ ਪਾਰਟੀ ਵੱਲੋਂ ਭਾਜਪਾ ਦੇ ਉੱਪਰ ਗੈਂਗਸਟਰਾਂ ਦੀ ਪੁਸ਼ਤਪਨਾਹੀ ਦੇ ਤੇ ਉਹਨਾਂ ਦੇ ਸਪੋਰਟ ਕਰਨ ਦੇ ਇਲਜ਼ਾਮ ਲਗਾਏ ਜਾ ਰਹੇ ਨੇ ਤੇ ਅੱਜ ਪੰਜਾਬ ਦੇ ਕਈ ਵੱਡੇ ਸ਼ਹਿਰਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਰਕਰਾਂ ਤੇ ਆਗੂਆਂ ਵੱਲੋਂ ਭਾਜਪਾ ਦੇ ਦਫ਼ਤਰਾਂ ਦਾ ਘਿਰਾਓ ਕੀਤਾ ਗਿਆ ਤੇ ਉਹਨਾਂ ਦੇ ਖਿਲਾਫ ਨਾਅਰੇਬਾਜ਼ੀ ਵੀ ਕੀਤੀ ਗਈ। ਲੁਧਿਆਣਾ ਦੇ ਵਿੱਚ ਵੀ ਜਦੋਂ ਭਾਜਪਾ ਦਫ਼ਤਰ ਦਾ ਆਮ ਆਦਮੀ ਪਾਰਟੀ ਦੇ ਵਰਕਰਾਂ ਵੱਲੋਂ ਘਿਰਾਓ ਕੀਤਾ ਜਾ ਰਿਹਾ ਸੀ ਤਾਂ ਇਸ ਦੌਰਾਨ ਦੋਵੇਂ ਪਾਰਟੀਆਂ ਦੇ ਵਰਕਰ ਇੱਕ ਦੂਜੇ ਦੇ ਆਹਮੋ ਸਾਹਮਣੇ ਹੋ ਗਏ ਤੇ ਇੱਕ ਦੂਜੇ ਉੱਪਰ ਕਈ ਤਰ੍ਹਾਂ ਦੇ ਇਲਜ਼ਾਮ ਵੀ ਲਗਾਏ ਗਏ। ਆਮ ਆਦਮੀ ਪਾਰਟੀ ਦੇ ਆਗੂਆਂ ਨੇ ਕਿਹਾ ਹੈ ਕਿ ਭਾਜਪਾ ਪੰਜਾਬ ਨੂੰ ਜਾਣਬੁੱਝ ਕੇ ਬਦਨਾਮ ਕਰ ਰਹੀ ਹੈ, ਜਿਸ ਦੇ ਵਿਰੋਧ ਦੇ ਵਿੱਚ ਉਹਨਾਂ ਵੱਲੋਂ ਭਾਜਪਾ ਦਫ਼ਤਰ ਦਾ ਘਿਰਾਓ ਕਰਨ ਦਾ ਪ੍ਰੋਗਰਾਮ ਉਲੀਕਿਆ ਗਿਆ ਸੀ।
ਪੰਜਾਬ ਔਰ ਹਰਿਆਣੇ ਦਾ ਛੋਟੇ ਭਰਾ ਦੇ ਵੱਡੇ ਵਾਲਾ ਰਿਸ਼ਤਾ ਸੀਗਾ, ਪਰ ਕਿਤੇ ਨਾ ਕਿਤੇ ਸੈਂਟਰ ਸਰਕਾਰ ਜਿਹੜੀ ਅੱਜ ਇੱਕ ਸੋਚ ਕੇ ਬੈਠੀ ਹੈ ਕਿ ਦੋਨਾਂ ਸਟੇਟਾਂ ਨੂੰ ਲੜਾ ਕੇ ਇੱਕ ਰਾਜ ਕਰਨਾ ਚਾਹੁੰਦੀ ਹੈ, ਪਰ ਕਿਤੇ ਨਾ ਕਿਤੇ ਇਹ ਸੋਚ ਬੜੀ ਗਲਤ ਹੁੰਦੀ ਹੈ ਤੇ ਜੇ ਉਹਨਾਂ ਦੀ ਸੋਚ ਇਹੋ ਜਿਹੀ ਮਾੜੀ ਹੈ ਤੇ ਇਹੋ ਜਿਹਾ ਜਵਾਬ ਦਿਆਂਗੇ, ਯਾਦ ਰੱਖਣਗੇ। ਪਰ ਸਾਡੀ ਸੋਚ ਇਹ ਸੀ ਕਿ ਸਾਡਾ ਛੋਟਾ ਭਾਈ ਹੈ ਹਰਿਆਣਾ, ਪੰਜਾਬ ਹਮੇਸ਼ਾ ਹਰਿਆਣਾ ਦੇ ਨਾਲ ਇੱਕ ਭਰਾਵਾਂ ਵਾਲਾ ਸਲੂਕ ਕਰਦਾ ਰਿਹਾ। ਪਰ ਕਿਤੇ ਜਿੱਥੇ ਪਾਣੀ ਦੀ ਵੰਡ ਦੀ ਗੱਲ ਆਉਂਦੀ ਹੈ, ਜੇ ਸਾਡੇ ਮੁੱਖ ਮੰਤਰੀ ਸਾਹਿਬ ਨੇ ਪਹਿਲ ਕਦਮੀ ਕੀਤੀ ਹੈ, ਪੰਜਾਬ ਦੇ ਹਿੱਤ ਦੀ ਗੱਲ ਕੀਤੀ ਹੈ, ਜਿਹੜੀ ਪਿਛਲੀਆਂ ਸਰਕਾਰਾਂ ਸੀਗੀਆਂ ਉਹ ਤਾਂ ਪੰਜਾਬ ਨੂੰ ਵੇਚਣ ਨੂੰ ਤੁਰੀਆਂ ਫਿਰਦੀਆਂ ਸੀ, ਪਰ ਅੱਜ ਮਾਨ ਸਾਹਿਬ ਨੇ ਇੱਕ ਬਹੁਤ ਵਧੀਆ ਕੰਮ ਕੀਤਾ, ਇੱਕ ਜਿਹੜੇ ਕਾਨੂੰਨ ਲੈ ਕੇ ਆਏ ਨੇ ਉਸ ਦੇ ਨਾਲ ਨਾਲ ਤਕਰੀਬਨ 2-2.5 ਮਹੀਨੇ ਤੋਂ ਲਗਾਤਾਰ ਜੇ ਆਪਾਂ ਭਾਖੜਾ ਡੈਮ ਦੀ ਗੱਲ ਕਰ ਲਈਏ, ਜਿੱਥੋਂ ਸਾਨੂੰ ਪੰਜਾਬ ਨੂੰ ਪਾਣੀ ਵੰਡ ਕੇ ਮਿਲਦਾ ਸੀ, 60% ਦੇ ਖਰਚੇ ਅਸੀਂ ਸਾਰੇ ਹਾਂ, 40% ਅਦਰਜ਼ ਨੇ, ਤੇ ਇਸ ਕਰਕੇ 60% ਜੇ ਅਸੀਂ ਖਰਚੇ ਚੱਕਣੇ, ਬਹੁਤ ਚੱਕਣਾ ਹੈ, ਫਿਰ ਸਾਡਾ ਹੱਕ ਵੀ ਬਣਦਾ। ਔਰ ਸਾਡੀ ਜਿਹੜੀ ਪੰਜਾਬ ਦੀ ਧਰਤੀ ਹੈ ਉੱਥੋਂ ਤਕਰੀਬਨ ਪਾਣੀ ਲੰਘ ਕੇ ਜਾ ਰਿਹਾ, ਸਾਡਾ ਰਾਈਟ ਨਹੀਂ ਵਿੱਚੋਂ ਪਾਣੀ ਲੈ ਸਕੀਏ। ਹੁਣ ਤਾਂ ਜਿਹੜਾ ਕੁਝ ਹੋਊਗਾ ਅੱਗੇ ਤੋਂ ਪੂਰਾ ਰਾਈਟ ਹੋਊਗਾ, ਜਿੱਥੇ ਉੱਥੇ ਧਰਤੀ ਤੋਂ ਸਾਡੇ ਪੰਜਾਬ ਦੀ ਪਾਣੀ ਲੰਘ ਕੇ ਜਾਊਗਾ ਉਹ ਹਲਕਿਆਂ ਨੂੰ ਉੱਥੇ ਪਾਣੀ ਮਿਲੂਗਾ। ਇਹ ਸਾਡੇ ਸੀਐਮ ਸਾਹਿਬ ਦਾ ਕਹਿਣਾ ਔਰ ਉਹਨਾਂ ਨੇ ਹਾਊਸ ਦੇ ਵਿੱਚ ਵੀ ਕਿਹਾ। ਪਰ ਕਿਤੇ ਨਾ ਕਿਤੇ ਜਿਹੜੀ ਸੋਚ ਹੈ ਸੈਂਟਰ ਦੀ, ਲੜਾਓ ਤੇ ਰਾਜ ਕਰੋ, ਇਹ ਗਲਤ ਨੀਤੀ ਹੈ। ਇਹਦੇ ਨਾਲ ਪੰਜਾਬ ਦਾ ਨੁਕਸਾਨ ਹੋਊਗਾ, ਹਰਿਆਣਾ ਦਾ ਨੁਕਸਾਨ ਹੋਊਗਾ।
ਸਰ, ਬੀਜੇਪੀ ਦੀ ਗਲਤ ਨੀਤੀਆਂ ਨੇ, ਗਲਤ ਬਿਆਨਬਾਜ਼ੀ ਦੇ ਖਿਲਾਫ ਹੀ ਆਏ ਆ। ਇੱਕ ਪਾਸੇ ਦਾ ਰੌਲਾ ਪਾ ਰਿਹਾ ਕਿ ਜੋ ਸਾਡਾ ਰੰਗਲਾ ਪੰਜਾਬ ਆ, ਇਹਦੀ ਕਾਨੂੰਨ ਵਿਵਸਥਾ ਠੀਕ ਨਹੀਂ ਆ। ਜਦ ਇੱਕ ਕੱਪੜੇ ਵਪਾਰੀ ਦਾ ਕਤਲ ਹੁੰਦਾ ਵਾ, ਪੰਜਾਬ ਸਰਕਾਰ ਐਕਸ਼ਨ ਲੈਂਦੀ ਆ, ਮਾੜੇ ਅਨਸਰਾਂ ਨੂੰ ਠੀਕ ਹੈ ਐਨਕਾਊਂਟਰ 'ਚ ਮਾਰਿਆ ਜਾਂਦਾ, ਤਾਂ ਇਹਨਾਂ ਦੇ ਲੀਡਰ ਬਿਆਨ ਕੀ ਦੇ ਰਹੇ ਆ ਕਿ ਪੰਜਾਬ ਦਾ ਲਾਅ ਐਂਡ ਆਰਡਰ ਖਤਰੇ 'ਚ ਆ, ਆਮ ਲੋਕਾਂ ਨੂੰ ਖਤਰੇ 'ਚ ਆ। ਇਹਨਾਂ ਦੇ ਬੇਤੁਕੀ ਬਿਆਨਬਾਜ਼ੀ ਜੋ ਸਾਡੇ ਪੰਜਾਬ ਨੂੰ ਇੱਕ ਤਰ੍ਹਾਂ ਨਾਲ ਭੰਡ ਰਹੇ ਨੇ, ਖੋਖਲਾ ਕਰ ਰਹੇ ਨੇ।
ਉਹਦੇ ਖਿਲਾਫ ਹੀ ਪ੍ਰਦਰਸ਼ਨ ਕਰਨ ਆ ਰਹੇ ਹਾਂ, ਕਿਉਂਕਿ ਦੇਖੋ ਅੱਜ ਬਹੁਤ ਸ਼ਾਂਤਮਈ ਸਾਡਾ ਸੱਦਾ ਸੀਗਾ ਹਰ ਜਗ੍ਹਾ ਦੇ ਉੱਤੇ ਪ੍ਰਦਰਸ਼ਨ ਕਰਨ ਦਾ। ਇਹਨਾਂ ਨੇ ਆਪਣੇ ਬੰਦੇ ਸਾਹਮਣੇ ਖੜਾ ਕੇ ਭੜਕਾਊ ਗੱਲਾਂ ਕਰਕੇ ਸਾਨੂੰ ਭੜਕਾਉਣ ਦੀ ਕੋਸ਼ਿਸ਼ ਕੀਤੀ ਆ, ਬਟ ਅਸੀਂ ਆਮ ਆਦਮੀ ਪਾਰਟੀ ਦਾ ਵਰਕਰ, ਬਹੁਤ ਸਿਆਣਾ ਵਰਕਰ ਆ। ਅਸੀਂ ਪੰਜਾਬ ਦੀ ਬਿਹਤਰੀ ਲਈ ਆਏ ਆ, ਨਾ ਕਿ ਕੋਈ ਇਹਨਾਂ ਦੇ ਨਾਲ ਕੋਈ ਲੜਨ ਲਈ ਆਏ ਆ, ਆਰਗੂ ਕਰਨ ਆਏ ਆ। ਕਿਉਂਕਿ ਦੇਖੋ ਇਹ ਉਹ ਇਨਸਾਨ ਨੇ ਜਿਨ੍ਹਾਂ ਨੂੰ ਪੰਜਾਬ ਨੇ ਕਦੇ ਸਵੀਕਾਰ ਨਹੀਂ ਕੀਤਾ, ਨਾ 22 ਦੇ ਵਿੱਚ ਕੀਤਾ ਵਾ, ਨਾ ਐਮਪੀ ਇਲੈਕਸ਼ਨ 'ਚ ਕੀਤਾ, ਨਾ ਹੁਣ ਕੀਤਾ ਵਾ, ਨਾ ਗਾਹਾਂ ਕਰਨਗੇ।
ਇਸ ਮੌਕੇ ਭਾਜਪਾ ਆਗੂਆਂ ਨੇ ਵੀ ਆਮ ਆਦਮੀ ਪਾਰਟੀ ਵੱਲੋਂ ਕੀਤੇ ਜਾ ਰਹੇ ਰੋਸ ਮੁਜ਼ਾਹਰੇ ਤੇ ਸਵਾਲ ਖੜੇ ਕਰ ਦਿੱਤੇ। ਉਹਨਾਂ ਕੀ ਕਿਹਾ, ਆਓ ਤੁਸੀਂ ਖੁਦ ਹੀ ਸੁਣ ਲਓ।
ਇਹਦਾ ਵੀ ਪ੍ਰਦਰਸ਼ਨ ਸੀਗਾ। ਇਹ ਪ੍ਰਦਰਸ਼ਨ ਨੀਗਾ, ਇਹ ਤਾਂ ਪੁਲਿਸ ਪ੍ਰੋਟੈਕਸ਼ਨ ਦੇ ਵਿੱਚ ਸਰਕਾਰ ਦਾ ਸੱਤਾ ਦਾ ਦੁਰਉਪਯੋਗ ਕਰਦੇ ਹੋਏ ਕੀਤਾ ਗਿਆ ਪ੍ਰਦਰਸ਼ਨ ਆ। ਇਹ ਜਿਹੇ ਪ੍ਰਦਰਸ਼ਨ ਨਹੀਂ ਹੁੰਦੇ। ਤੁਸੀਂ ਆਪ ਸੱਤਾ ਚੋਂ, ਆਪ ਤੁਹਾਡਾ ਮੁੱਖ ਮੰਤਰੀ ਆ, ਲਾਅ ਐਂਡ ਆਰਡਰ ਤੁਹਾਡਾ, ਤੇ ਤੁਸੀਂ ਪ੍ਰਦਰਸ਼ਨ ਕਿਸ ਗੱਲ ਦਾ ਕਰ ਰਹੇ ਹੋ? ਪੰਜਾਬ 'ਚ ਸੱਤਾ 'ਚ ਬੀਜੇਪੀ ਆ, ਤੁਹਾਡੀ ਆ, ਤੁਸੀਂ ਉਹਨੂੰ ਇਹ ਜਿਹੇ ਹਾਲਾਤ ਪੈਦਾ ਕਰ ਰਹੇ ਹੋ। ਤੁਸੀਂ ਆਪ ਨਾ ਯਾਰ, ਤੁਸੀਂ ਆਪ ਇਦਾਂ ਦੀਆਂ ਗੱਲਾਂ ਕਰਕੇ ਤੁਸੀਂ ਉਹਨੂੰ ਹਾਲਾਤ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੇ ਹੋ। ਸੋ ਇਹ ਗੱਲਾਂ ਨਹੀਂ ਬਰਦਾਸ਼ਤ ਹੋਣਗੀਆਂ।
Jagbani ਟੀਵੀ ਲਈ ਰਾਜੇਸ਼ ਗੌਤਮ ਦੀ ਰਿਪੋਰਟ।